ਹਰ ਸ਼ਹਿਰ ਹਰ ਥਾਂ ਦੇ ਉੱਤੇ ਚੰਗੇ ਬੰਦੇ ਮੌਜੂਦ ਨੇ ਸਰਕਾਰ ਦੀ ਮਦਦ ਵੀ ਕਰਨ ਨੂੰ, ਲੋਕਾਂ ਦੀ ਮਦਦ ਕਰਨ ਨੂੰ। ਆਹ ਕੈਂਪ ਵੀ ਤਾਂ ਤਾਂ ਹੀ ਲੱਗ ਰਹੇ ਨੇ, ਨਹੀਂ ਕੀ ਲੋੜ ਪਵੇ ਜੇ ਸਾਡੀਆਂ ਸਰਕਾਰਾਂ, ਸਾਡਾ ਸਰਕਾਰੀ ਹਸਪੀਟਲ ਇੰਨਾ ਵਧੀਆ ਹੋਵੇ, ਸਹੂਲਤਾਂ ਹੋਣ ਸਾਰੀਆਂ, ਇੱਥੇ ਕਿਉਂ ਆਵੇ ਅਗਲਾ?
ਜੀ ਜੀ
ਕੋਈ ਸੁਣਵਾਈ ਹੈ ਨਹੀਂ ਇਹਨਾਂ ਚੀਜ਼ਾਂ 'ਚ। ਤੁਸੀਂ ਚੱਲ ਜਾਓ ਲੈ ਉੱਥੇ ਸਿੱਧੇ ਮੂੰਹ ਕੋਈ ਗੱਲ ਨਹੀਂ ਕਰਦਾ, ਕਿਉਂਕਿ ਬਹੁਤ ਸੋਹਣੀ ਗੱਲ ਹੈ ਕੈਂਪ।
ਜੀ ਜੀ
ਸੱਗੂ ਸਾਹਿਬ ਉਹਨਾਂ ਦੀ ਬੜੀ ਵਧੀਆ ਸੋਚ ਹੈ, ਇੰਨੇ ਬੰਦਿਆਂ ਨੂੰ ਮਨ ਖੁਸ਼ ਹੈ ਵੀ ਚਲੋ ਅੱਜ ਆਪਣੇ ਮਾਂ ਪਿਓ, ਭੈਣ ਭਾਈ, ਬੱਚੀਆਂ ਵੀ ਸਾਰੇ ਇੱਥੇ ਆਏ ਨੇ, ਕਿਸੇ ਨੂੰ ਨਿਗਾਹ ਦੀ ਪ੍ਰੋਬਲਮ ਹੈ, ਚੈੱਕ ਹੋ ਜੂ, ਸਾਰਾ ਕੁਝ ਹੋ ਜੂਗਾ। ਪਰ ਇਹਦੇ ਬਾਵਜੂਦ ਸਾਡੇ ਦੇਸ਼ ਦੇ ਵਿੱਚ ਜਿਹੜੀ ਇਹ ਚੀਜ਼ ਖੁੱਲ੍ਹ ਰਹੀ ਹੈ, ਮੰਨ ਕੇ ਚਲੋ ਆਪਾਂ ਕਹਿੰਦੇ ਹਾਂ ਜੀ ਸੈਂਟਰ ਖੁੱਲ੍ਹ ਰਹੇ ਨੇ ਜਾਂ ਕੋਈ ਮਾਂ ਪਿਓ ਨੂੰ ਸਾਂਭਣ ਲਈ ਜਗ੍ਹਾ 'ਤੇ ਬਣ ਰਹੀਆਂ ਨੇ ਜਿੰਨੀਆਂ ਐਨ ਜੀ ਓ ਜਾਂ ਹੋਰ, ਇਹ ਚੀਜ਼ਾਂ ਕਿਉਂ ਹੋਣ ਯਾਰ?
ਜੀ ਜੀ ਜੀ
ਆਪਾਂ ਤਾਂ ਇੰਨੇ ਵਧੀਆ ਸੀਗੇ, ਇਹਦਾ ਕਾਰਨ ਕੀ ਹੈ? ਕਿਉਂ ਕਿਉਂ ਵੱਧ ਰਹੀਆਂ ਨੇ ਇਹ? ਕੋਈ ਸਰਕਾਰ ਇਹੋ ਜਿਹਾ ਕਾਨੂੰਨ ਲਾਗੂ ਕਰੇ ਵੀ ਤੁਸੀਂ ਮਾਂ ਪਿਓ ਦੀ ਸੇਵਾ ਨਹੀਂ ਕਰੋਗੇ ਤੁਹਾਨੂੰ ਕੁਛ ਨਹੀਂ ਮਿਲਣਾ, ਤੁਹਾਡੇ ਨਾ ਹੋਈ ਚੀਜ਼ ਵੀ ਉਹਨੂੰ ਚਲੀ ਜਾਣੀ ਹੈ। ਇਹ ਮੰਨ ਲਓ ਖੁਸ਼ੀ ਜ਼ਰੂਰ ਹੁੰਦੀ ਹੈ ਵੀ ਚਲੋ ਵਧੀਆ ਬੰਦੇ ਮੂਹਰੇ ਆ ਕੇ ਕਰ ਰਹੇ ਨੇ, ਪਰ ਕੈਂਪਾਂ ਦੇ ਵਿੱਚ ਆਉਣ ਦੀ ਜ਼ਰੂਰਤ ਨਾ ਪਵੇ, ਸਰਕਾਰਾਂ ਸਹੀ ਹੋਣ।
ਜੀ। ਮੇਨ ਚੀਜ਼ ਅਸੀਂ ਆਪਦਾ ਸਪੇਸ ਖਾਲੀ ਛੱਡਤੀ ਆ, ਕਿਸੇ ਨਾ ਕਿਸੇ ਨੇ ਉੱਥੇ ਭਰਨਾ ਆ ਕੇ।
ਬਸ ਉਹ ਭਰਨਾ ਫਿਰ ਇਹੀ ਹੈ ਜੀ, ਫਿਰ ਚੀਕਾਂ ਮਾਰਦੇ ਆ ਵੀ ਕੋਈ ਬਾਹਰੋਂ ਆ ਗਿਆ, ਕੋਈ ਮਿਹਨਤ ਕਰਦਾ, ਕੋਈ ਐਂ ਕਰਦਾ, ਕਰਨਾ ਹੀ ਹੈ ਜੀ ਜਦੋਂ ਆਪਾਂ ਇੱਥੋਂ ਉਹ ਕਰਾਂਗੇ, ਜਿੱਥੇ ਵੀ ਉਹ ਐਡਜਸਟ ਹੋਣਾ ਵਾ।
ਅੱਜ ਵੀ ਇਸੇ ਜੀ ਸਪੇਸ ਖਾਲੀ ਕਰਤੀ ਆਪਾਂ, ਆਪਦੀ ਜਗ੍ਹਾ ਖਾਲੀ ਕਰਤੀ ਹੈ
ਕਿ ਆ ਕੇ ਇਸ ਦਾ ਲਾਹਾ ਲੈਣ, ਔਰ ਜਿੰਨੇ ਲੋਕ ਵੀ ਲਾਉਂਦੇ ਨੇ ਬਹੁਤ ਵਧੀਆ।
ਹਾਂ।
ਮੈਂ ਅੱਜ ਤੁਹਾਡੇ ਚੈਨਲ ਰਾਹੀਂ ਜਾਂ ਤੁਹਾਡੇ ਮੋਬਾਈਲ ਰਾਹੀਂ ਕਹਿਣਾ ਚਾਹੁੰਦਾ, ਮੈਂ ਕੱਲ੍ਹ ਵੀ ਬੋਲਿਆ ਕਿ ਧੁੰਦ ਬਹੁਤ ਹੈ।
ਜੀ।
ਜਿੰਨੀਆਂ ਸਾਡੀਆਂ ਪੇਂਡੂ ਸੰਸਥਾਵਾਂ ਨੇ, ਨੌਜਵਾਨ ਮੁੰਡੇ ਨੇ, ਜਿਨ੍ਹਾਂ ਨੂੰ ਨੌਜਵਾਨ ਸਭਾ ਦੇ ਵੀ ਵਰਕਰ ਕਹਿੰਦੇ ਆ, ਸਪੋਰਟਸ ਕਲੱਬਾਂ ਵੀ ਕਹਿੰਦੇ ਆ, ਉਹਨਾਂ ਨੂੰ ਖਾਸ ਕਰਕੇ ਮੇਰੀ ਅਪੀਲ ਆ ਵੀ ਆਪਣੇ ਪਿੰਡਾਂ ਦੇ ਮੋੜਾਂ ਦੇ ਉੱਪਰ ਰੈੱਡ ਕਲਰ ਦੇ, ਯੈਲੋ ਕਲਰ ਦੇ ਸਟਿੱਕਰ ਲਾਉਣ, ਤਾਂ ਕਿ ਰਸਤੇ ਦੇ ਵਿੱਚ।
ਸਰਕਾਰ ਕੀ ਕਰਦੀ ਹੈ ਜੀ?
ਸਰਕਾਰ ਨੂੰ ਮੈਂ ਕੱਲ੍ਹ ਬਹੁਤ ਕਹਿ ਤਾ ਜੀ, ਉਹਨਾਂ ਤੁਸੀਂ ਕਹਿ ਨਹੀਂ ਸਕਦੇ ਜੋ ਮੈਂ ਕਹਿ ਤਾ।
ਨਹੀਂ ਨਹੀਂ ਸਰ, ਜੇ ਆਪਾਂ ਸਾਰੇ ਕੰਮ ਹੀ ਆਪ ਕਰ ਰਹੇ ਹਾਂ।
ਮੇਰੀ ਸੁਣੋ, ਸੋਹੀ ਸੋਹੀ ਕੋਈ
ਹੁਣ ਭਗਵੰਤ ਮਾਨ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ, ਕਹਿੰਦੇ ਜੀ ਤੁਸੀਂ ਨੌਜਵਾਨ ਇਕੱਠੇ ਹੋਵੋ ਤੇ ਨਸ਼ੇ ਤੇ ਕਬਜ਼ਾ ਕਰੋ। ਫਿਰ ਤੁਸੀਂ ਕੀ ਕਰਦੇ? ਤੁਹਾਡੇ ਵਾਸਤੇ ਕਾਹਨੂੰ ਚੁਣਿਆ ਸੀ?
ਮੈਂ ਇੱਥੇ ਗੱਲ ਕਹਿ ਇੱਥੇ ਇੱਥੇ ਹੀ ਕਹਿਣੀ ਚਾਹੁੰਦਾ, ਮੋਦੀ ਸਾਹਿਬ ਹੋਣ, ਭਗਵੰਤ ਮਾਨ ਸਾਹਿਬ ਹੋਣ, ਜੋ ਕਹਿੰਦੇ ਨੇ ਸੁਣ ਲਓ, ਹੋਣਾ ਹਵਾਣਾ ਕੁਛ ਨਹੀਂ, ਸਾਨੂੰ ਆਪ ਹੀ ਸਾਰਾ ਕੁਝ ਕਰਨਾ।
ਸਰਕਾਰਾਂ ਨੂੰ ਕਿਉਂ ਚੁਣਦੇ ਆ? ਅਮਲ ਕਰਨ ਦੀ ਲੋੜ ਨਹੀਂ ਅੰਦਰ।
ਹਾਂ, ਸਾਨੂੰ ਆਪ ਨੂੰ ਹੀ ਕਰਨਾ ਪੈਣਾ, ਭੁਲੇਖੇ 'ਚ ਨਾ ਰਹੋ ਔਰ ਕੋਸ਼ਿਸ਼ ਕਰੋ ਵੀ ਹਰ ਮੋੜ ਉੱਪਰ ਹਨੇਰੇ ਸਵੇਰੇ ਜਿੱਥੇ ਜਿੱਥੇ ਲੋਕ ਜ਼ਿਆਦਾ ਨਿਕਲਦੇ ਆ ਉੱਥੇ ਉਹ ਰੈੱਡ ਸਟਿੱਕਰ ਲਾਏ ਜਾਣ। ਔਰ ਜੋ ਕਿ ਮੈਂ ਕੱਲ੍ਹ ਤੋਂ ਇਹ ਮੁਹਿੰਮ ਫਿਰ ਪੂਰੀ ਸ਼ੁਰੂ ਕਰ ਰਿਹਾ, jagraon ਤੋਂ ਲੈ ਕੇ ਪੰਜਾਬ ਦੇ ਕਿਤੇ ਵੀ ਕੋਨੇ ਜਾਊਂਗਾ, ਹਰ ਜਗ੍ਹਾ 'ਤੇ ਰੈੱਡ ਯੈਲੋ ਕਲਰ ਦੇ ਸਟਿੱਕਰ ਮੈਂ ਲਾਉਣੇ ਸ਼ੁਰੂ ਕਰ ਦੇਣੇ। ਹਰ ਸਾਲ ਹੀ ਲਾਉਣਾ, ਇਸ ਸਾਲ ਮੈਂ ਲੇਟ ਆ।
ਸਰਕਾਰ ਤੋਂ ਕੋਈ ਆਸਰਾ ਰੱਖੀਏ ਜੀ।
ਨਹੀਂ, ਮੈਂ ਬਹੁਤ ਸਾਰੀਆਂ ਗੱਲਾਂ ਨਹੀਂ ਕਹਿਣੀਆਂ ਚਾਹੁੰਦਾ। ਸਰਕਾਰਾਂ ਦਾ ਉੱਪਰਲੇ ਪਾਸੇ ਬਹੁਤ ਧਿਆਨ ਹੈ, ਹਵਾ 'ਚ ਉੱਡਣਾ ਹੁੰਦਾ, ਹੈਲੀਕਾਪਟਰ 'ਤੇ ਜਾਣਾ ਆਉਣਾ ਹੁੰਦਾ, ਵੱਡੀਆਂ ਰੈਲੀਆਂ ਅਟੈਂਡ ਕਰਨੀਆਂ ਹੁੰਦੀਆਂ, ਸਮਾਜ ਮਰਦਾ ਮਰੇ। ਤਾਂ ਧੁੰਦਰਿਖੀ ਨਾਲ ਲੜਨਾ ਔਖਾ ਨਾ। ਅਠਾਸੀ ਹਜ਼ਾਰ ਵਰੇ ਧੁੰਦਰਿਖੀ ਨੇ ਤਪ ਕੀਤਾ, ਕੋਈ ਸੰਤ ਮਹਾਂਪੁਰਸ਼ ਨੇ ਅਠਾਸੀ ਹਜ਼ਾਰ ਵਰੇ ਤਪ ਨਹੀਂ ਕੀਤਾ, ਜੋ ਕਿ ਪ੍ਰਤੱਖ ਹੈ। ਉਸ ਵਕਤ ਵਰਲਡ ਵਿੱਚ ਫੋਗ ਦਾ ਇਹ ਘੇਰਾ ਬਣ ਗਿਆ ਸੀ ਤੇ ਉਸ ਨੂੰ ਰਿਕੁਐਸਟ ਕਰਕੇ ਸਾਰੇ ਦੇਵਤਿਆਂ ਨੇ ਹਟਾਇਆ ਸੀ, ਤੇ ਆਪਾਂ ਤਾਂ ਕੁਛ ਵੀ ਨਹੀਂ ਉਹਦੇ ਮੂਹਰੇ।
ਪੰਜਾਬ ਦਾ ਪੈਸਾ ਸਹੀ ਹੱਥਾਂ 'ਚ ਚੱਲ ਰਿਹਾ ਜੀ।
ਸਰ, ਤੁਸੀਂ ਆਏ ਹੋ ਜੀ ਇੱਥੇ ਕੈਂਪ 'ਚ, ਹਰ ਸਾਲ ਕੈਂਪ ਲੱਗਦਾ, ਕੀ ਕਹਿਣਾ ਚਾਹੋਗੇ?
ਅਸੀਂ ਆਏ ਨਹੀਂ, ਅਸੀਂ ਅਸੀਂ ਹੀ ਬਣਾਈ ਸਾਰਿਆਂ ਨੇ ਮਿਲ ਕੇ ਸੰਸਥਾ।
ਇਹ ਹਾਂ ਸਾਨੂੰ
ਅਸੀਂ ਫਾਊਂਡੇਸ਼ਨ ਇਹਨਾਂ ਦੇ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਪ੍ਰਵੀਨ ਜੈਨ ਜੀ, ਨਰੇਸ਼ ਜੀ ਸਾਡੇ ਆਲ ਹੀ ਨਾਲ ਨੇ, ਇਹਨਾਂ ਨੂੰ ਕੁਛ ਵੀ ਕਿਹਾ ਜਾ ਸਕਦਾ, ਸਾਰੀਆਂ ਪੋਸਟਾਂ ਇਹਨਾਂ ਕੋਲੇ ਨੇ। ਨਰੇਸ਼ ਵਰਮਾ ਜੀ ਸਾਡੇ ਐਸੇ ਦਿੱਲੀ jagraon ਦੇ ਸੋਸ਼ਲ ਵਰਕਰ ਨੇ ਕਿ ਸਾਨੂੰ ਲੱਭਣੇ ਔਖੇ ਨੇ ਹੋਰ ਕਿਸੇ ਦੀ ਰੂਹ ਦੇ ਵਿੱਚ, ਪਰ ਹੈ ਸਾਰੇ ਹੀ, ਪਰ ਜੋ ਇਹ ਨੇ ਉਹ ਇਹੀ ਨੇ। ਸੋ ਇਹ ਕੈਂਪ ਤੋਂ ਬਹੁਤ ਸਾਰੇ ਲੋਕਾਂ ਨੇ ਲਾਹਾ ਲਿਆ ਆ। ਔਰ ਮੈਂ ਅੱਜ ਅਜੈਬ ਸਿੰਘ ਸੱਗੂ ਵੈਲਫੇਅਰ ਕੌਂਸਲ ਵੱਲੋਂ ਵੀ ਨਰੇਸ਼ ਜੀ ਨੂੰ ਕਹਿਣਾ ਵੀ ਆਪਾਂ ਵੀ ਇਹ ਸਟਿੱਕਰ ਮੁਹਿੰਮ ਚਲਾਈਏ ਗਊ
ਹਾਂ,
ਬਿਲਕੁਲ, ਬਹੁਤ ਸੁਣ ਕੇ ਹੀ ਬੜਾ ਅੱਛਾ ਲੱਗਿਆ ਜੀ।
ਜਾਨਵਰਾਂ ਦੇ, ਪੰਛੀਆਂ ਦੇ, ਤੇ ਆਪਾਂ ਉਹਨਾਂ ਨੂੰ ਲਾਈਏ, ਕਿਉਂਕਿ ਮੈਂ ਹਰ ਸਾਲ ਦਾ ਟਰੱਕਾਂ ਟਰਾਲੀਆਂ ਦੇ ਮਗਰ ਖੜ੍ਹ ਕੇ ਆਪ ਲਾਉਂਦੇ ਹਾਂ ਅਸੀਂ, ਪਰ ਐਤਕੀ ਮੈਂ ਥੋੜ੍ਹਾ ਲੇਟ ਆ, ਮਾਫੀ ਚਾਹੁੰਦਾ। ਮੈਂ ਕੱਲ੍ਹ ਲੈ ਕੇ ਆਊਂਗਾ ludhiana ਤੋਂ ਔਰ ਆਪਾਂ ਇਹ ਮੁਹਿੰਮ ਸ਼ੁਰੂ ਕਰ। ਔਰ ਜਿੱਥੇ ਅੱਖਾਂ ਨਾਲ ਰੋਸ਼ਨੀ ਦਿੰਦੇ ਆ ਤੇ ਪਿੱਛੇ ਟਰੱਕ 'ਚ ਵੱਜ ਗਿਆ ਅੱਖਾਂ ਵਾਲਾ ਤਾਂ ਫਿਰ ਵੀ ਔਖਾ ਆ। ਹਰ ਟਰੱਕ ਟਰਾਲੀ ਜਿਨ੍ਹਾਂ ਦੇ ਰੇਹੜੇ ਨੇ ਜਾਂ ਕੋਈ ਛੋਟੇ ਵਹੀਕਲ ਨੇ, ਉਹਨਾਂ ਨੂੰ ਮੇਰੀ ਅਪੀਲ ਆ ਕਿ ਜੇਕਰ ਉਹ ਕਿਸੇ ਜਗ੍ਹਾ ਤੋਂ ਪੰਜ ਦਸ ਰੁਪਏ ਦਾ ਖਰੀਦ ਕੇ ਲਾ ਲੈਣ ਐਲਫੈਕਟਰ ਤਾਂ ਅੱਛੀ ਗੱਲ ਹੁੰਦੀ।
ਬਹੁਤ ਆਨੰਦ ਆ ਰਿਹਾ ਜੀ। ਵੀਹ ਸਾਲ ਤੋਂ ਮੇਰੀ ਦਿਲੀ ਖੁਆਇਸ਼ ਹੁੰਦੀ ਹੈ ਕਿ ਮੈਂ ਇਸ ਦਿਨ ਜ਼ਰੂਰ ਹਾਜ਼ਰ ਹੋਵਾਂ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਮੈਨੂੰ ਮੌਕਾ ਮਿਲਦਾ ਹੈਗਾ। ਦੋਸਤਾਂ ਦੇ ਨਾਲ ਇਹਨਾਂ ਦਾ ਸਾਰਾ ਪ੍ਰਬੰਧ ਕੀਤਾ ਹੁੰਦਾ, ਪ੍ਰਵੀਨ ਜੈਨ, ਨਰੇਸ਼ ਗੁਪਤਾ, ਰਕੇਸ਼ ਸਿੰਗਲਾ ਜੀ, ਸਾਰੀ ਟੀਮ। ਤਾਂ ਬਹੁਤ ਆਨੰਦ ਆਉਂਦਾ ਜੀ ਸੇਵਾ ਕਰਕੇ, ਪੁੰਨ ਦਾ ਜਿਵੇਂ ਕਹਿੰਦੇ ਫਲ ਮਿਲਦਾ ਹੈਗਾ। ਤਾਂ ਚਾਹਾਂਗੇ ਕਿ ਜ਼ਰੂਰ ਪਰਮਾਤਮਾ ਇੱਦਾਂ ਦਾ ਸਮਾਂ ਜ਼ਿੰਦਗੀ ਦੇ ਵਿੱਚ ਦਿੰਦਾ ਰਹੇ ਤਾਂ ਕਿ ਸਮਾਜ ਦੀ ਸੇਵਾ ਹੁੰਦੀ ਰਹੇ ਤੇ ਇਹੋ ਜਿਹੇ ਕੈਂਪ ਚੱਲਦੇ ਰਹਿਣ। ਇਹੋ ਜਿਹੇ ਬਜ਼ੁਰਗ ਦੇਖ ਰਹੇ ਹੋ, ਬਹੁਤ ਹੀ ਜਿਨ੍ਹਾਂ ਨੂੰ ਜ਼ਰੂਰਤਮੰਦ ਹੁੰਦੀ ਹੈ, ਸਾਰੇ ਆਉਂਦੇ ਨੇ ਆਸ ਲੈ ਕੇ, ਤੇ ਜਿਨ੍ਹਾਂ ਦੇ ਹੁਣ ਕਾਰਡ ਬਣ ਗਏ ਨੇ, ਕੱਲ੍ਹ ਨੂੰ ਉਹਨਾਂ ਦੇ ਆਪਰੇਸ਼ਨ ਹੋ ਕੇ ਸੁੰਦਰ ਜਹਾਨ ਦੇਖਣ ਦਾ ਉਹਨਾਂ ਨੂੰ ਜਦੋਂ ਮੌਕਾ ਮਿਲਣਾ ਤੇ ਉਹਨਾਂ ਦੇ ਦਿਲੋਂ ਜਿਹੜੀ ਸੀਸ ਨਿਕਲਣੀ ਹੈ, ਉਹ ਪ੍ਰਵੀਨ ਜੀ ਬਸ ਆਪਾਂ ਨੂੰ ਪਤਾ ਨਹੀਂ ਕਿੱਥੇ ਤੋਂ ਕਿੱਥੇ ਲੈ ਜਾਣੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀ ਪੁੰਨ ਦਾ ਕੰਮ ਹੈ ਜਿਹੜਾ ਅੱਗੇ ਦੀ ਅੱਗੇ ਸੰਦੇਸ਼ ਪਹੁੰਚਾਉਂਦਾ ਹੈ ਤੁਹਾਡਾ ਚੈਨਲ। ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਭਾਜੀ। ਲੋ ਜੀ, ਰਿਬਨ ਕੱਟ ਕੇ ਸ਼ੁਰੂਆਤ ਹੋਣ ਜਾ ਰਹੀ ਹੈ ਇਸ ਕੈਂਪ ਦੀ। ਸ੍ਰੀ ਐਸ ਆਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਮੋਹਨ ਸਿੰਘ ਸੰਧੂ ਜੀ ਤੇ ਐਸ ਆਰ ਕਲੇਰ ਸਾਹਿਬ, ਗੁਰਚਰਨ ਸਿੰਘ ਗਰੇਵਾਲ ਸਾਹਿਬ, ਦੀਦਾਰ ਮਲਕ ਜੀ, ਕਮਲਜੀਤ ਸਿੰਘ ਜੀ, ਤੇ ਹੁਣੇ ਪਵਿੱਤਰ ਜੋਤ ਜਗਾ ਕੇ ਇਸ ਕੈਂਪ ਦੀ ਹਮੇਸ਼ਾ ਦੇ ਲਈ ਬਰਕਰਾਰ ਰੱਖਣ ਦੀ ਜਿਹੜੀ ਸੇਵਾ ਉਹ ਚੱਲਦੀ ਰਹੇ। ਪ੍ਰਵੀਨ, ਥੱਲਿਓਂ ਇੱਕ ਵਾਰੀ ਲਾ ਕੇ ਨਾ ਕਰ ਦੇਣਾ ਬੇਸ। ਹਾਂ, ਹੱਥ ਵੱਜਿਆ ਨਾ।
ਹਾਂਜੀ, ਬਹੁਤ ਸਹਾਇਤਾ ਮਿਲ ਰਹੀ ਹੈ ਸਾਰੇ ਪਾਸੇ। ਜਸਵਿੰਦਰ ਸਿੰਘ ਉੱਭੀ ਲਲਤੋ ਖੁਰਦ ਯੂ ਐਸ ਏ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਸ ਪਰਿਵਾਰ ਦਾ, ਬਾਬਾ ਮੋਹਨ ਸਿੰਘ ਜੀ ਦੇ ਆਸ਼ੀਰਵਾਦ ਨਾਲ ਅਤੇ ਜਿਉਨ ਸਿੰਘ ਭਾਗ ਸਿੰਘ ਮੱਲਾ ਇਹ ਟਰਸਟ ਦੇ ਸਹਿਯੋਗ ਦੇ ਨਾਲ ਵੀਹਵਾਂ ਅੱਖਾਂ ਦਾ ਵਿਸ਼ਾਲ ਮੁਫਤ ਚੈੱਕਅਪ ਤੇ ਆਪਰੇਸ਼ਨ ਕੈਂਪ। ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਤੱਕ ਸਾਰੇ ਕੈਂਪ ਸਫਲ ਹੋਏ ਆ ਜੀ। ਹੁਣ ਪਵਿੱਤਰ ਜੋਤ ਜਗਾ ਕੇ ਬਾਬਾ ਜੀ ਤੋਂ ਆਸ਼ੀਰਵਾਦ ਕੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਹੈ ਉਹ ਸਫਲ ਹੋਣ। ਤਾਂ ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸ਼੍ਰੀ ਐਸ ਆਰ ਕਲੇਰ ਸਾਹਿਬ, ਸਾਡੇ ਸਾਬਕਾ ਐਮ ਐਲ ਏ jagraon. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਹੀ ਸੁੰਦਰ ਸਰਦਾਰ ਗੁਰਚਰਨ ਸਿੰਘ ਗਰੇਵਾਲ ਸਾਹਿਬ, ਮੈਨੂੰ ਯਾਦ ਹੈ ਕਿ ਵੀਹ ਦੇ ਵੀਹ ਸਾਲ ਗਰੇਵਾਲ ਸਾਹਿਬ ਇੱਥੇ ਆਏ ਨੇ ਹਰ ਕੈਂਪ ਦੇ ਵਿੱਚ। ਉੱਦਾਂ ਹੀ ਬਾਬਾ ਮੋਹਨ ਸਿੰਘ ਸੱਗੂ ਜੀ ਦੀ ਵੀ ਹਾਜ਼ਰੀ ਹਮੇਸ਼ਾ ਹੀ ਰਹੀ ਹੈ ਪਹਿਲੇ ਕੈਂਪ ਤੋਂ ਲੈ ਕੇ। ਦੀਦਾਰ ਸਿੰਘ ਮਲਕ ਸਾਹਿਬ ਇਹ ਜੋਤ ਜਗਾ ਰਹੇ ਨੇ। ਆਜੋ ਕੰਵਰਪਾਲ ਸਿੰਘ ਜੀ, ਆਓ ਜੀ। ਤਾਂ ਇੱਕ ਯਾਦਗਾਰ ਸਨੈਪ ਸਵਰਗੀ ਅਜੈਬ ਸਿੰਘ ਸੱਗੂ ਜੀ ਦੀ ਤਸਵੀਰ ਦੇ ਸਾਹਮਣੇ। ਮੈਂ ਕਲੇਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਨਾਲ ਨਾਲ ਹੀ ਪੁਸ਼ਪਾਂਜਲੀ ਵੀ ਅਰਪਿਤ ਕਰ ਦਿਓ ਸਰ। ਦੇਖੋ, ਉਹ ਸ਼ਖਸੀਅਤ ਸਾਡੇ ਵਿਚਕਾਰ ਸਰੀਰਕ ਤੌਰ ਤੇ ਨਾ ਹੁੰਦੀ ਹੋਈ ਵੀ ਐਨ ਪੂਰਾ ਸਾਡੇ ਵਿਚਾਰ ਵਿਚਕਾਰ ਵਿਚਰਦੀ ਹੈ। ਤਾਂ ਇਸ ਮੌਕੇ ਦੇਖ ਰਹੇ ਹੋ ਇਹ ਟੀਮ ਇਸ ਤੋਂ ਬਾਅਦ ਬਹੁਤ ਹੀ ਸਿਸਟਮ ਨਾਲ ਅੱਸੀ ਮਰੀਜ਼ਾਂ ਦਾ ਚੈੱਕਅਪ ਤਾਂ ਹੋ ਚੁੱਕਿਆ ਜੀ ਹੁਣ ਤੱਕ। ਇਹ ਕੈਂਪ ਦੇ ਵਿੱਚ ਬਹੁਤ ਵੱਡਾ ਜਿਸ ਤਰ੍ਹਾਂ ਕਹਿੰਦੇ ਆ ਸਹਿਯੋਗ ਮਿਲਦਾ ਹੈ। ਲੋਕਾਂ ਨੂੰ ਵੀ ਬੜਾ ਵਿਸ਼ਵਾਸ ਹੈ। ਵੀਹ ਸਾਲ ਕੋਈ ਛੋਟਾ ਨਹੀਂ ਹੁੰਦਾ।
ਬਾਬਾ ਜੀ, ਤੁਹਾਡੀ ਰਹਿਨੁਮਾਈ ਵਿੱਚ ਹੋ ਰਿਹਾ ਸਾਰਾ ਕੰਮ ਤੇ ਮੈਂ ਸਮਝਦਾ ਹੈਗਾ ਕਿ ਬੜੇ ਪੁੰਨ ਦਾ ਕੰਮ।
ਹਾਂਜੀ।
ਆਪਾਂ ਆਮ ਤੌਰ ਤੇ ਕਹਿੰਦੇ ਹਾਂ, ਅੱਖਾਂ ਗਈਆਂ ਤੇ ਜਹਾਨ ਗਿਆ। ਵਾਕਿਆ ਗੱਲ ਸਹੀ ਆ, ਅੱਖਾਂ ਨਾਲ ਹੀ ਸਭ ਕੁਛ ਹੈਗਾ ਤੇ ਤੁਸੀਂ ਇਹ ਫ੍ਰੀ ਸੇਵਾ ਕਰਦੇ ਹੋ।
ਮੈਂ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਆਪਾਂ ਸਾਰੇ ਆਪਣੇ ਪਰਿਵਾਰਾਂ ਵਾਸਤੇ ਕੰਮ ਕਰਦੇ ਹਾਂ, ਆਪਣੇ ਰਿਸ਼ਤੇਦਾਰਾਂ ਲਈ ਕਰਦੇ ਹਾਂ, ਬੱਚਿਆਂ ਲਈ ਕਰਦੇ ਹਾਂ, ਉਹਨਾਂ ਵਾਸਤੇ ਆਪਾਂ ਸਾਰਾ ਟਾਈਮ ਲਾਉਂਦੇ ਹਾਂ। ਲੇਕਿਨ ਤੁਸੀਂ ਆਹ ਜਿਹੜਾ ਹੈਗਾ ਇਹ ਨਿਸ਼ਕਾਮ ਸੇਵਾ ਜਿਹੜੀ ਤੁਹਾਡੀ ਹੈਗੀ ਆ, ਇੱਕ ਇੱਕ ਬੰਦਾ ਜਿਹੜਾ ਇੱਥੋਂ ਬੀਬੀ, ਭੈਣ, ਭਰਾ, ਬੱਚਾ ਜਿਹੜਾ ਵੀ ਇੱਥੋਂ ਅੱਖਾਂ ਠੀਕ ਕਰਾ ਕੇ ਜਾਏਗਾ, ਪ੍ਰੋਬਲਮ ਹੈ ਉਹਦੀ ਸਹੀ ਹੋ ਜਾਏਗੀ, ਤੇ ਮੈਂ ਸਮਝਦਾ ਹੈਗਾ ਕਿ ਸਭ ਤੋਂ ਵੱਡਾ ਪੁੰਨ ਜਿਹੜਾ ਹੈਗਾ ਤੁਸੀਂ ਕਰ ਰਹੇ ਹੋ। ਤੁਹਾਨੂੰ ਸਾਰਿਆਂ ਨੂੰ ਮੈਂ ਤਾਂ ਵਧਾਈ ਵੀ ਦਿਆਂਗਾ ਤੇ ਨਾਲ ਧੰਨਵਾਦ ਵੀ ਕਰਦਾ ਕਿ ਤੁਹਾਡੀ ਸੋਚ ਬਹੁਤ ਚੰਗੀ ਆ,
ਸਤਿ ਸ੍ਰੀ ਅਕਾਲ।
ਸੋਚ ਬਹੁਤ ਚੰਗੀ ਆ। ਅਸੀਂ ਵੀ ਤੁਹਾਡੇ ਨਾਲ ਸ਼ਾਮਲ ਹੋ ਕੇ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਚੰਗੇ ਕਾਰਜ ਜਿਹੜੇ ਹੈਗੇ ਆ ਸਮਾਜ ਵਿੱਚ ਹੋਣੇ ਚਾਹੀਦੇ ਨੇ। ਹਮੇਸ਼ਾ ਅਸੀਂ ਤਾਂ ਤੁਹਾਡੇ ਨਾਲ ਹੈ। ਮੈਂ ਗਰੇਵਾਲ ਸਾਹਿਬ ਜਦੋਂ ਵੀ ਆ, ਮੈਨੂੰ ਤਕਰੀਬਨ ਅੱਜ ਜਦੋਂ ਮੈਂ ਬਤੌਰ ਏਡੀਸੀ ਸੀ ਤਦ ਵੀ ਮੈਂ ਇੱਥੇ ਆਇਆ ਦੋ ਹਜ਼ਾਰ ਗਿਆਰਾਂ, ਔਰ ਗਿਆਰਾਂ ਤੋਂ ਲਾ ਕੇ ਹੁਣ ਤੱਕ ਕੋਈ ਕੈਂਪ ਨਹੀਂ ਮੈਂ ਛੱਡਿਆ, ਚਾਹੇ ਮੈਂ ਦਿੱਲੀ ਹੋਵਾਂ ਤੇ ਚਾਹੇ ਮੈਂ ਕਿਤੇ ਹੋਰ ਹੋਵਾਂ, ਤੇ ਤਾਂ ਵੀ ਪਹੁੰਚਣਾ ਹੈਗਾ, ਕਿਉਂਕਿ ਇਹ ਇੱਕ ਚੰਗੇ ਕਾਰਜ ਵਿੱਚ ਸਾਡੀ ਵੀ ਹਾਜ਼ਰੀ ਲੱਗਦੀ ਆ।
ਦਿੱਲੀ ਵੀ ਆਏ ਹੋ?
ਮੈਂ ਸਮਝਦਾ ਹੈਗਾ ਕਿ ਜਿੱਥੇ ਸੱਗੂ ਵੈਲਫੇਅਰ ਅਜੈ ਸਿੰਘ ਸੱਗੂ ਵੈਲਫੇਅਰ ਕਲੱਬ ਨੂੰ ਮੈਂ ਵਧਾਈ ਦਿੰਦਾ, ਉੱਥੇ ਨਾਲ ਧੰਨਵਾਦ ਵੀ ਕਰਦਾ ਕਿ ਅੱਜ ਅੱਖਾਂ ਦਾ ਇਲਾਜ ਬੜਾ ਮਹਿੰਗਾ ਹੋ ਗਿਆ ਹੈਗਾ ਤੇ ਤੁਸੀਂ ਸਾਰੇ ਜਿਹੜੇ ਹੈਗੇ ਆ ਇਹ ਵਧੀਆ ਜਿਹੜਾ ਕਾਰਜ ਕਰ ਰਹੇ ਹੋ। ਇੱਕ ਵਾਰੀ ਫਿਰ ਤੁਹਾਨੂੰ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖੁਸ਼ੀ ਵੀ ਹੈ ਤੇ ਨਾਲ ਨਾਲ ਧੰਨਵਾਦ ਵੀ ਕੀਤਾ ਉਹਨਾਂ ਨੇ ਇਹ ਸਾਰੀ ਸੁਸਾਇਟੀ ਦਾ। ਮੈਂ ਗਰੇਵਾਲ ਸਾਹਿਬ ਨੂੰ, ਸਰ ਦੋ ਸ਼ਬਦ, ਵੀਹ ਸਾਲ ਹੋ ਗਏ ਨੇ, ਮੈਨੂੰ ਯਾਦ ਹੈ ਪਹਿਲੇ ਜਿੱਦਣ ਕੈਂਪ ਲੱਗਿਆ ਸੀ ਮੈਂ ਵੀ ਹਾਜ਼ਰ ਸੀ ਤੇ ਮੈਂ ਉਹ ਸਾਹਮਣੇ ਤੁਸੀਂ ਸਭ ਤੋਂ ਪਹਿਲਾਂ ਬਾਬਾ ਜੀ ਦੀ ਜਿਵੇਂ ਕਹਿੰਦੇ ਆ ਅਰਦਾਸ ਦੇ ਵਿੱਚ ਸ਼ਾਮਲ ਹੋਏ ਸੀਗੇ। ਚਾਹੋਗੇ ਵੀ ਤੀਹਵਾਂ ਵੀ ਆਵੇ, ਚਾਲੀਵਾਂ ਵੀ ਆਵੇ, ਪੰਜਾਹਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਗੂ ਪਰਿਵਾਰ ਨੇ ਆਪਣੇ ਬਜ਼ੁਰਗਾਂ ਦੀ ਯਾਦ ਨੂੰ ਇਸ ਤਰ੍ਹਾਂ ਤਾਜ਼ਾ ਰੱਖਿਆ ਕਿ ਇੱਥੋਂ ਅਸੀਂ ਸੇਧ ਲੈ ਕੇ ਇਹ ਗੱਲ ਕਰੀਏ ਕਿ ਅਸੀਂ ਸਾਰੇ ਹੀ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣਾ, ਇਸ ਤਰ੍ਹਾਂ ਦਾ ਪ੍ਰੋਗਰਾਮ ਆਯੋਜਿਤ ਕਰੀਏ। ਸੋ ਸਰਦਾਰ ਅਜੈਬ ਸਿੰਘ ਸੱਗੂ ਸਾਡੇ jagraon ਦੀ ਬੜੀ ਨਾਮਵਰ ਸ਼ਖਸੀਅਤ, ਉਹਨਾਂ ਦੀ ਫੁਲਵਾੜੀ ਬਹੁਤ ਵੱਡੀ ਆ, ਜਿਹੜੀ ਚਾਹੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਪੱਤਰਕਾਰੀ ਦੇ ਖੇਤਰ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੀ ਆ। ਜਿਵੇਂ ਜ਼ਿਕਰ ਕਰ ਰਹੇ ਸੀ ਨਰੇਸ਼ ਵਰਮਾ ਜੀ ਕਿ ਜਦੋਂ ਦਾ ਇਹ ਕੈਂਪ ਸ਼ੁਰੂ ਹੋਇਆ ਵੀਹ ਸਾਲ ਹੋ ਗਏ ਨੇ, ਇਹ ਗਾਂਹ ਅਸੀਂ ਨਾ ਰਹੀਏ ਜਾਂ ਰਹੀਏ ਵੱਖਰੀ ਗੱਲ ਆ, ਪਰ ਇਹ ਜਿਹੜੇ ਉਪਰਾਲੇ ਆ ਸਮਾਜ ਭਲਾਈ ਦੇ ਚੱਲਦੇ ਰਹਿੰਦੇ ਆ। ਸੋ ਮੁਕੇਸ਼ ਸਾਹਿਬ ਨੇ ਬਹੁਤ ਬਖੂਬੀ ਇਸ ਦੀ ਜਾਣਕਾਰੀ ਦਿੱਤੀ ਆ। ਸਾਡੇ ਸਰਦਾਰ ਸਿੰਘ ਮਲਕ ਜੀ, ਬਾਬਾ ਜੀ, ਸਾਰੇ ਬਹੁਤ ਸਤਿਕਾਰਤ ਸ਼ਖਸੀਅਤਾਂ ਇੱਥੇ ਪਹੁੰਚੀਆਂ। ਮੈਂ ਦੇਖਦਾ ਹੁੰਦਾ ਵੀ ਜਿੰਨੇ ਵੀ ਸਾਰੇ ਇੱਥੇ ਪਹੁੰਚੇ ਆ, ਉਹ ਸਾਰਿਆਂ ਦੇ ਮਨ ਦੇ ਵਿੱਚ ਸਮਾਜ ਸੇਵਾ, ਸਮਾਜ ਭਲਾਈ ਦੇ ਕਾਰਜ ਹੁੰਦੇ ਨੇ। ਅੱਖਾਂ ਦਾ ਵਿਸ਼ੇਸ਼, ਅੱਖਾਂ ਨਿਆਮਤ ਆ। ਸੋ ਇਸ ਗੱਲ ਨੂੰ ਲੈ ਕੇ ਇਸ ਸਾਰੇ ਹੀ ਜਿਹੜਾ ਪੂਰਾ।
ਕਹਿ ਲਓ ਸੁਸਾਇਟੀ ਆ ਵੈਲਫੇਅਰ, ਇਹ ਸਾਰੇ ਚੰਗੇ ਕਾਰਜ ਕਰਦੇ ਆ। ਸੋ ਕਿਰਪਾ ਕਰਨ ਜਿੱਥੇ ਆਏ ਮਰੀਜ਼ ਜਿਹੜੇ ਆ ਉਹ ਸਭ ਰਾਜੀ ਹੋ ਕੇ ਜਾਣ ਤੇ ਅਗਾਂਹ ਉਹਨਾਂ ਦਾ ਉਪਰਾਲਾ ਜੋ ਕਾਇਮ ਆਵੇ ਤੇ ਉਹਨਾਂ ਦੀ ਜਿਹੜੀ ਭਾਵਨਾ ਉਹਨਾਂ ਨੂੰ ਹੋਰ ਚਾਰ ਚਾਰ ਚੰਨ ਲੱਗਣ ਤਾਂ ਕਿ ਸਮਾਜ ਦੀ ਸੇਵਾ ਕਰਦੇ ਰਹੀਏ। ਸੋ ਮੈਂ ਸਾਰੇ ਹੀ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਉਹਨਾਂ ਦੀ ਕਿਰਪਾ ਕਰਨ ਤੇ ਇਸੇ ਤਰ੍ਹਾਂ ਹੀ ਚੰਗੀ ਮਨਸ਼ਾ ਤੇ ਚੰਗੇ ਇੱਕ ਜਜ਼ਬੇ ਨਾਲ ਅਗਾਂਹ ਵੀ ਲੋਕ ਭਲਾਈ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਸ਼ੁਭ ਕਾਮਨਾਵਾਂ ਦਿੱਤੀਆਂ ਜੀ, ਸਾਰੇ ਮਰੀਜ਼ ਰਾਜੀ ਹੋ ਕੇ ਆਉਣ, ਜਿਸ ਜਗ੍ਹਾ ਤੇ ਆਪਰੇਸ਼ਨ ਕਰਵਾਉਣ ਚੱਲੇ ਨੇ, ਉਹਦੇ ਲਈ ਸਾਡੀ ਸੁਸਾਇਟੀ ਤੁਹਾਨੂੰ ਇੱਕ ਮਾਣ ਦਾ ਪ੍ਰਤੀਕ, ਜਿਹੜੀਆਂ ਸ਼ਖਸੀਅਤਾਂ ਨੇ ਅੱਜ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਟੀਮ ਦੇ ਸਰਪ੍ਰਸਤ ਦੇ ਤੌਰ ਤੇ ਕਲੇਰ ਸਾਹਿਬ ਨੂੰ ਇਹ ਮਾਣ ਦਾ ਪ੍ਰਤੀਕ ਹੈ ਸਰੂਪ ਬਾਬਾ ਜੀ ਦਾ ਇਸ ਵੀਹਵੇਂ ਸਵਰਗੀ ਅਜੈਬ ਸਿੰਘ ਸੱਗੂ।
ਜਸਵੰਤ ਨੂੰ ਲੈਣਾ, ਟੀਟੋ ਨੂੰ, ਜਸਵੰਤ ਨੂੰ ਲੈਣਾ, ਟੀਟੋ ਨੂੰ ਲੈਣਾ। ਪਹਿਲਾਂ ਦਵਾ ਨੂੰ ਦੇ ਦਿਓ, ਬਾਬੇ ਨੂੰ ਦੇ ਦਿਓ, ਫਿਰ ਗਰੇਵਾਲ ਨੂੰ ਤੇ ਬਾਅਦ ਚ ਦੇ ਦਿਓ। ਉਹਨਾਂ ਤੋਂ ਦਵਾ ਇਹਨੂੰ ਨਾਲ।
ਹਾਂਜੀ, ਆਓ ਜੀ ਜਸਵੰਤ, ਸਾਰੀ ਟੀਮ, ਹਰਪ੍ਰੀਤ ਜੀ, ਰਕੇਸ਼ ਸਿੰਗਲਾ ਜੀ, ਨਰੇਸ਼ ਗੁਪਤਾ ਜੀ, ਕੁਲਭੂਸ਼ਣ ਗੁਪਤਾ ਸਰ, ਆਓ ਕਲੇਰ ਸਾਹਿਬ ਨੂੰ ਇਹ ਮਾਣ ਦਾ ਪ੍ਰਤੀਕ ਦਿਓ ਜੀ ਬਾਬਾ ਜੀ ਦੇ ਨਾਲ। ਵਾਹਿਗੁਰੂ ਤੇਰਾ ਸ਼ੁਕਰ ਹੈ। ਹਾਂਜੀ, ਵਾਹਿਗੁਰੂ ਤੇਰਾ ਸ਼ੁਕਰ ਹੈ। ਇਹ ਗੁਰਬਾਣੀ ਦੀ ਇਸ ਤੁਕ ਦੇ ਨਾਲ ਵਾਹਿਗੁਰੂ ਤੇਰਾ ਸ਼ੁਕਰ ਹੈ। ਕਲੇਰ ਸਾਹਿਬ ਨੂੰ, ਜਿਨ੍ਹਾਂ ਨੇ ਉਸ ਪਰਮਪਿਤਾ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਕਲੇਰ ਸਾਹਿਬ ਵਰਗੀ ਸ਼ਖਸੀਅਤ jagraon ਪਹੁੰਚ ਭੇਜੀ ਹੈ ਤੇ ਦੋ ਹਜ਼ਾਰ ਗਿਆਰਾਂ ਤੋਂ ਸੇਵਾ ਕਰ ਰਹੇ ਨੇ ਇਸ ਕੈਂਪ ਲਈ। ਹੁਣ ਸਰਦਾਰ ਗੁਰਚਰਨ ਸਿੰਘ ਗਰੇਵਾਲ ਸਾਹਿਬ, ਇਹ ਤੁਹਾਡੇ ਘਰ ਦੇ ਵਿੱਚ ਅਸ਼ੀਰਵਾਦ ਰਵੇ ਬਾਬਾ ਜੀ ਦਾ, ਤਾਂ ਗੁਰਚਰਨ ਸਿੰਘ ਗਰੇਵਾਲ ਸਾਹਿਬ ਨੂੰ ਬਾਬਾ ਮੋਹਨ ਸਿੰਘ ਸੱਗੂ ਜੀ ਤੇ ਕਲੇਰ ਸਾਹਿਬ ਆਨਰ ਕਰਦੇ ਹੋਏ ਸਰਦਾਰ ਗੁਰਚਰਨ ਸਿੰਘ ਗਰੇਵਾਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੁੱਖ ਸੇਵਾਦਾਰ, ਉਹਨਾਂ ਦੇ ਨਾਲ ਹੀ ਦੀਦਾਰ ਸਿੰਘ ਮਲਕ ਸਾਹਿਬ, ਉਹ ਵੀ ਬੜੀ ਪਿਆਰੀ ਸ਼ਖਸੀਅਤ ਹੈ, ਬੜਾ ਸਹਿਯੋਗ ਹੈ, ਬੜੀ ਸੋਬਰ ਸ਼ਖਸੀਅਤ ਹੈ, ਹਰ ਕੰਮ ਦੇ ਵਿੱਚ। ਥੋੜਾ ਜਿਹਾ ਪਿੱਛੇ ਹੋ ਜਾਓ ਜੀ। ਹੋ ਜੀ। ਹਾਂਜੀ, ਤੇ ਉਸੇ ਹੀ ਲੜੀ ਦੇ ਵਿੱਚ ਮੈਂ ਕਲੇਰ ਸਾਹਿਬ ਨੂੰ ਤੇ ਗਰੇਵਾਲ ਸਾਹਿਬ ਨੂੰ ਬੇਨਤੀ ਕਰਾਂ ਕਿ ਬਾਬਾ ਮੋਹਨ ਸਿੰਘ ਸੱਗੂ ਜੀ ਨੂੰ ਬੜੇ ਸਤਿਕਾਰ ਦੇ ਨਾਲ, ਜਿਨ੍ਹਾਂ ਨੇ ਵੀਹ ਸਾਲ ਤੋਂ ਸਰਪ੍ਰਸਤੀ ਦੇ ਤੌਰ ਤੇ ਸੇਵਾ ਨਿਭਾ ਕੇ ਅੱਜ ਇਹ ਮੁਕਾਮ ਦਿੱਤਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਸਮਾਂ ਦਿੱਤਾ ਤੇ ਬਿਲਕੁਲ ਰਾਈਟ ਟਾਈਮ ਆਉਂਦੇ ਹੋ, ਆਨੰਦ ਆ ਜਾਂਦਾ sir. Thank you, thank you, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਸਾਡੇ ਡੇਲੀ jagraon ਨਿਊਜ਼ ਤੋਂ ਵੀ ਪਹੁੰਚ ਚੁੱਕੇ ਆ ਬੰਗਾ ਸਾਹਿਬ ਨਾਲ ਲੱਗ ਕੇ।
ਇਹ ਕਹਿੰਦੇ ਆ ਵੀ ਜਿਵੇਂ ਅੱਜ ਦੇ ਯੁੱਗ 'ਚ ਆਪਾਂ ਦੇਖਦੇ ਹਾਂ ਵੀ ਮਾਂ ਪਿਓ ਤੋਂ ਬਾਅਦ ਕੁਝ ਹੀ ਬੱਚੇ ਹੋਣਗੇ, ਸਾਰੇ ਨਹੀਂ ਹੈਗੇ ਜਿਹੜੇ ਵੀ ਇਹਨਾਂ ਤੋਂ ਇੱਕ ਇਹੋ ਜਿਹਾ ਸੁਨੇਹਾ ਵੀ ਜਿਵੇਂ ਸੱਗੂ ਸਾਹਿਬ ਹੋਰੀ ਬਹੁਤ ਚਿਰ ਤੋਂ, ਮੰਨ ਲਓ ਵੀਹ ਕੈਂਪ ਕਹਿੰਦੇ, ਵੀਹ ਸਾਲਾਂ ਦੇ ਵਿੱਚ ਵੀਹ ਸਾਲ ਤੋਂ ਲਗਾਤਾਰ ਇਹ ਇਹ ਕੈਂਪ ਨੂੰ ਕਰਦੇ, ਬਹੁਤ ਵੱਡੀ ਸੇਵਾ ਹੈ ਤੇ ਹਰ ਬਜ਼ੁਰਗ ਦੇ ਵਿੱਚ ਮਾਂ ਪਿਓ ਦੇਖ ਰਿਹਾ ਵਾ ਵੀ ਜਿਹਦੀਆਂ ਅੱਖਾਂ ਅੱਜ ਦੁਬਾਰਾ ਤੋਂ ਮਤਲਬ ਉਹਦਾ ਆਪਰੇਸ਼ਨ ਹੋ ਗਿਆ, ਦੇਖਣ ਲੱਗ ਗਿਆ, ਸਭ ਤੋਂ ਵੱਡਾ ਪੁੰਨ ਹੈ, ਕਿਉਂਕਿ ਦੇਖਣ ਤੋਂ ਬਿਨਾਂ ਕੋਈ ਚੀਜ਼ ਸਵਾਦ ਨਹੀਂ ਲੱਗਦੀ ਦੁਨੀਆ ਤੇ।
ਪੁੰਨ। ਨਾ ਨਾ ਨਾ, ਬਿਲਕੁਲ ਬਿਲਕੁਲ ਸਹੀ।
ਪੰਗੂ ਸਾਹਿਬ, ਮੇਨ ਚੀਜ਼ ਆ ਦਾਨ ਦੀ ਦਸ਼ਾ ਚੇਂਜ ਕਰਨ ਦੀ ਲੋੜ ਆ। ਅੱਜ ਆਪਾਂ ਥਾਂ ਥਾਂ ਤੇ ਲੰਗਰ ਲਾਏ ਹੋਏ ਆ ਜਿਹੜਾ
ਬਿਲਕੁਲ ਜੀ, ਜਿਹੜਾ ਉਹ ਚੀਜ਼ਾਂ ਨਾਲੋਂ ਇਹ ਸੁਨੇਹਾ ਬਹੁਤ ਵੱਡਾ ਵਾ, ਕਿਉਂਕਿ ਜੇ ਕਿਸੇ ਦਾ ਮੰਨ ਕੇ ਚੱਲੋ ਵੀ ਆਪਾਂ ਅੱਖਾਂ ਇਹ ਬੰਦ ਕਰ ਲਓ, ਬੰਦ ਕਰਨ ਦੇ ਨਾਲ ਤੁਹਾਨੂੰ ਕੋਈ ਨਹੀਂ ਨਜ਼ਰ ਆਉਂਦਾ ਕੁਛ।
ਜੀ ਜੀ
ਕਿਸੇ ਦੇ ਘਰੇ ਚਾਨਣ ਹੋ ਗਿਆ, ਕਿਸੇ ਨੂੰ ਦੇਖਣ ਲੱਗ ਗਿਆ, ਇਦੋਂ ਵੱਡੀ ਸੇਵਾ ਕੋਈ ਨਹੀਂ ਹੈਗੀ।
ਜੀ ਕਹਿੰਦੇ ਹਾਂ, ਦੰਦ ਗਏ ਤਾਂ ਸਵਾਦ ਗਿਆ, ਅੱਖਾਂ ਗਈਆਂ ਤਾਂ ਜਹਾਨ ਗਿਆ।
ਬਹੁਤ ਵੱਡਾ ਦਾਨ ਹੈ। ਬਿਲਕੁਲ ਜੀ।
ਜਹਾਨ ਗਿਆ, ਬਿਲਕੁਲ ਬਿਲਕੁਲ। ਪੰਗੂ ਸਾਹਿਬ ਬਹੁਤ ਸੋਹਣੀ ਗੱਲ ਕਹੀ ਹੈ।
ਸੋ ਸਾਡੇ ਡੇਲੀ jagraon ਨਿਊਜ਼ ਦੇ ਐਮਡੀ ਸਾਹਿਬ ਭਗਵਾਨ ਸਿੰਘ ਭੰਗੂ ਜੀ ਵੀ ਇੱਥੇ ਕੈਂਪ ਤੇ ਪਹੁੰਚੇ।
ਹਾਂ, ਉੱਥੇ ਹੀ ਗਲੀ ਦੇ ਵਿੱਚ ਬੇਟੇ ਇਹ ਸੇਵਾ ਦੇਖ ਰਹੇ ਹੋ, ਸਭ ਤੋਂ ਸਾਡੀ ਅਹਿਮ ਟੀਮ ਹੈ ਜਿਹੜੀ ਰਿਸੈਪਸ਼ਨ ਤੇ ਬੈਠੀ ਹੈ ਬੜੇ ਸਤਿਕਾਰ ਦੇ ਨਾਲ।
ਸਾਡੀ ਡੇਲੀ jagraon ਟੀਮ ਵੀ ਸਾਰੀ ਇੱਥੇ ਪਹੁੰਚੀ ਹੋਈ ਆ, ਸੋ ਆਪਣੇ ਲਾਈਵ ਦੇ ਨਾਲ ਜੁੜੇ ਹੋਏ ਆ।
ਹਰਵਾਸੀ ਕਿੰਨੇ ਹੁਣ ਤੱਕ ਹੋ ਗਏ ਜੀ?
ਵੀਹ ਜੀ ਵੀ ਹੁਣ ਇੱਥੇ ਨੰਬਰ ਇੱਕ ਸੌ ਚਾਲੀ ਹੋ ਗਈ।
ਹਾਂਜੀ, ਇੱਕ ਸੌ ਚਾਲੀ ਸੁਬਾਹ ਦੇ। ਹਾਂਜੀ, ਤੇ ਸੌ ਤੱਕ ਦਾ ਨੰਬਰ ਅੰਦਰ ਚੈੱਕਅਪ ਵੀ ਹੋ ਚੁੱਕਿਆ ਹੈ ਨਾ?
ਹਾਂ, ਇੱਕ ਸੌ ਚਾਲੀ ਤੱਕ ਹੀ ਅੰਦਰ ਭੇਜਦੇ ਜੀ ਸਰ।
ਇੱਕ ਸੌ ਚਾਲੀ ਤੱਕ ਭੇਜਦੇ, ਪਰ ਰਿਸਪੌਂਸ ਹੈ।
ਹਾਲੇ ਹੁਣ
ਤੁਹਾਨੂੰ ਲੱਗਦਾ ਵੀ ਤਿੰਨ ਸੌ ਦੇ ਕਰੀਬ ਪਹੁੰਚ ਜਾਏਗਾ ਜੀ?
ਅੱਗੇ ਵੀ ਤਿੰਨ ਸੌ, ਸਾਢੇ ਤਿੰਨ ਸੌ ਹੀ ਪਹੁੰਚਣਾ, ਹੁਣ ਵੀ ਸਾਢੇ ਤਿੰਨ ਸੌ ਹੀ ਪਹੁੰਚੂਗਾ।
ਕਿਵੇਂ ਲੱਗ ਰਿਹਾ ਪੁੱਤਰ?
ਮੈਂ ਮੈਂ ਸ਼੍ਰੀ ਸੱਗੂ ਜੀ ਦਾ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ, ਜਿਹੜਾ ਤੁਸੀਂ ਸਾਡੀ ਸਾਡੀ ਪਹੁੰਚ ਆ ਵੀ ਉੱਤੇ ਤੱਕ ਪਹੁੰਚਾਉਂਦੇ ਹੋ।
ਹਾਂਜੀ,
ਬਹੁਤ ਸੇਵਾ ਦਾ ਤੁਸੀਂ ਸਾਨੂੰ ਜ਼ਿਆਦਾ ਲਾਭ ਦਿੰਦੇ।
ਨਹੀਂ ਨਹੀਂ ਨਹੀਂ, ਤੁਹਾਡੇ ਮਨ 'ਚ ਜਜ਼ਬਾ ਹੈ ਜੀ, ਚਾਹੇ ਬਜਰੰਗ ਦਲ ਹੈ ਚਾਹੇ ਹੋਰ ਸੇਵਾ ਹੈ। ਹਾਂ, ਤੇ ਸੱਗੂ ਸਾਹਿਬ ਦਾ ਬੇਟਾ, ਪੋਤਾ, ਪੜਪੋਤਾ ਆ ਬੈਠੇ ਨੇ, ਇਹ ਵੀ ਸੇਵਾ 'ਚ ਲੱਗੇ ਹੋਏ ਨੇ। ਕੱਲੇ ਸੱਗੂ ਸਾਹਿਬ ਹੀ ਨਹੀਂ ਚਾਹੁੰਦੇ ਵੀ ਮੇਰੇ ਤੱਕ ਸੇਵਾ ਖਤਮ ਹੋਵੇ। ਕਿਉਂ ਜੀ ਸੋਈ ਸਾਹਿਬ? ਆ ਅੱਗੇ ਪਨੀਰੀ ਵੀ ਬੈਠੀ ਹੈ। ਅੱਛਾ ਲੱਗ ਰਿਹਾ
ਉਹਨਾਂ ਨੂੰ ਕੈਂਪ ਲਗਾਈ ਜਾ ਰਹੀ ਹੈ ਜੀ।
ਹਾਂਜੀ ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਹਨਾ? ਚਾਹੋਗੇ ਵੀ ਐਂ ਸਿਸਟਮ ਨਾਲ ਚੱਲੇ ਸਾਰਾ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ। ਹਰ ਵਾਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਤਰੀਕੇ ਨਾਲ ਕੰਮ ਹੋ ਰਿਹਾ ਤੇ ਚਾਹਾਂਗੇ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ।
ਆ ਬਜ਼ੁਰਗਾਂ ਦੀ ਯਾਦ ਆਉਂਦੀ ਹੈ ਹਨਾ?
ਹਾਂਜੀ, ਬਿਲਕੁਲ।
ਛੋਟੇ ਹੁੰਦੇ ਹੋਵੋਗੇ ਤੁਸੀਂ ਤਾਂ ਹਨਾ?
ਹਾਂਜੀ ਹਾਂਜੀ ਹਾਂਜੀ, ਮੈਂ ਪਹਿਲੇ ਕੈਂਪ ਤੋਂ ਹੀ ਇੱਥੇ ਆ, ਮੈਂ ਵੀਹ ਦੇ ਵੀਹ ਕੈਂਪ ਅਟੈਂਡ ਕਰੇ ਆ।
ਕਾ ਵਾਹ ਜੀ ਵਾਹ। ਇਹ ਅਗਲੇ ਵੀ ਹਾਂ ਆਪਾਂ ਕਰਨੇ ਆ, ਠੀਕ ਹੈ, ਤੁਹਾਡੇ ਨਾਲ ਹੀ ਸਾਨੂੰ ਚਾਅ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਇਹ ਵੀ ਕਰਿਆ ਕਰੂਗਾ ਹਨਾ ਜੀ?
ਹਾਂਜੀ, ਹਾਂ, ਇਹ ਵੀ ਕਰਿਆ ਕਰੂ ਜੀ, ਹਾਂਜੀ।
ਕਿ ਇਹ ਕਿਵੇਂ ਕਰੂਗਾ, ਇਹ ਕਿਵੇਂ ਕਰੂਗਾ? ਹੈਲੋ ਕਹਿ ਕੇ ਕਰੂਗਾ। ਅੱਜ ਛੋਟਾ ਬੱਚੇ ਦਾ ਹਜੇ ਇਹੀ ਹੈ। ਕਿਉਂ ਭਾਈ ਸਾਹਿਬ, ਅੰਦਰ ਵੀ ਦੇਖ ਰਹੇ ਆ ਆਪਰੇਸ਼ਨ ਕੈਂਪ।
ਆਓ ਜੀ ਪ੍ਰਧਾਨ ਜੀ, ਆਓ ਰਜਿੰਦਰ ਸਿੰਘ ਰਿੰਕੂ ਜੀ, ਸਾਰੀ ਟੀਮ ਦੇ ਨਾਲ ਮਠਾੜੂ ਸਾਹਿਬ। ਇਹ ਮਾਨ ਦਾ ਪ੍ਰਤੀਕ, ਵਾਹਿਗੁਰੂ ਤੇਰਾ ਸ਼ੁਕਰ ਹੈ, ਇਹ ਸਨਮਾਨ ਸਾਰੀ ਟੀਮ ਨੂੰ, ਬਹੁਤ ਹੀ ਜਿਨ੍ਹਾਂ ਦਾ ਸਹਿਯੋਗ ਅੱਜ ਵੀਹ ਸਾਲ ਹੋ ਗਏ ਨੇ ਇਸ ਕੈਂਪ ਨੂੰ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਬੈਠੋ ਜੀ, ਆਓ ਸਰ, ਮਾਨ ਦਾ ਪ੍ਰਤੀਕ। ਐਸਡੀਓ ਸਾਹਿਬ ਸਰਦਾਰ ਸੁਖਜੀਤ ਸਿੰਘ, ਉਹਨਾਂ ਨੂੰ ਇਹ ਵੈਲਫੇਅਰ ਕੌਂਸਲ jagraon, ਉਹਨਾਂ ਦਾ ਇਹ ਸਨਮਾਨ, ਇਹ ਮਾਨ, ਇਹ ਬਾਬਾ ਜੀ ਦਾ ਸਰੂਪ। ਬਹੁਤ ਬਹੁਤ ਧੰਨਵਾਦ ਜੀ। ਵਿਸ਼ ਵਿਸ਼ਵਕਰਮਾ ਮੰਦਰ ਦੇ ਸਰਪ੍ਰਸਤ।